ਦੱਸੀ ਜਾਂਦੀਆਂ ਨੇ ਕਿ ਟਰੰਕ ਨੇ ਬੜਾ ਵਕਤ ਪਾਇਆ ਮੁੰਡਿਆਂ ਨੂੰ। ਬਹੁਤੀਆਂ ਮਾਈਆਂ ਟਰੰਪ ਨੂੰ ਜਿੱਥੇ ਟਰੰਕ ਦੱਸ ਰਹੀਆਂ ਨੇ, ਉੱਥੇ ਕਈ ਪੰਪ ਵੀ ਦੱਸੀ ਜਾ ਰਹੀਆਂ ਨੇ ਕਿ ਪੰਪ ਨੇ ਸਿਆਪਾ ਪਾਇਆ ਤੇ ਮੁੰਡੇ ਸਾਡੇ ਉਧਰੋਂ ਇੱਧਰ ਨੂੰ ਚਾੜ੍ਹੀ ਜਾਂਦਾ ਹੈ। ਦੋਸਤੋ, ਬਹੁਤ ਬਹੁਤ ਸਵਾਗਤ, ਤੁਸੀਂ ਵੇਖ ਰਹੇ ਹੋ Dharat Punjabi, ਮੈਂ ਹਾਂ ਤੁਹਾਡੇ ਨਾਲ ਵਰਿੰਦਰ ਸਿੰਘ। ਜਿੱਥੇ ਅਸੀਂ ਮਜ਼ਾਕ ਦੇ ਵਿੱਚ ਇਹ ਸਾਰੀਆਂ ਗੱਲਾਂ ਅੱਜ ਸ਼ੇਅਰ ਕਰ ਰਹੇ ਹਾਂ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਤੇ, ਉੱਥੇ ਹੀ ਸਾਨੂੰ ਸੰਜੀਦਾ ਹੋ ਕੇ ਇਹ ਚਿੰਤਾ ਵੀ ਕਰਨੀ ਚਾਹੀਦੀ ਹੈ ਕਿ ਅਮਰੀਕਾ ਤੋਂ ਕੱਢੇ ਜਾ ਰਹੇ ਇਹਨਾਂ ਪੰਜਾਬੀਆਂ ਦਾ ਕਸੂਰਵਾਰ ਕੌਣ ਹੈ, ਤੇ ਇਹ ਚਿੰਤਾ ਵੀ ਸਾਨੂੰ ਨਾਲੋਂ ਨਾਲ ਕਰਨੀ ਚਾਹੀਦੀ ਹੈ ਕਿ ਅਮਰੀਕਾ ਵਾਲੇ ਪਾਸੇ ਵੱਲ ਇੰਨੇ ਔਖੇ ਰਸਤਿਆਂ ਦੇ ਉੱਤੇ ਤੁਰਨ ਦੇ ਲਈ ਇਹਨਾਂ ਨੌਜਵਾਨਾਂ ਨੂੰ ਮਜਬੂਰ ਕਰਨ ਦਾ ਦੋਸ਼ੀ ਵੀ ਕੌਣ ਹੈ। ਤਾਂ ਇਹ ਸਾਰੀਆਂ ਗੱਲਾਂ ਅੱਜ ਇਸ ਖਾਸ live ਦੇ ਵਿੱਚ ਤੁਹਾਡੇ ਨਾਲ ਕਰਾਂਗੇ। ਤੁਸੀਂ ਜ਼ਿਆਦਾ ਤੋਂ ਜ਼ਿਆਦਾ ਸ਼ਾਮਿਲ ਹੋ ਸਕਦੇ ਹੋ, ਕਮੈਂਟ ਕਰ ਸਕਦੇ ਹੋ, ਆਪਣੀ ਰਾਏ ਰੱਖ ਸਕਦੇ ਹੋ। ਬਹੁਤ ਸਮਾਂ ਪਹਿਲਾਂ ਇਹ ਗੱਲ ਆਮ ਕੀਤੀ ਜਾਂਦੀ ਸੀ ਕਿ ਘਰਾਂ ਦੇ ਵਿੱਚ ਧੀਆਂ ਨੂੰ ਇਸ ਕਰਕੇ ਜਨਮ ਨਹੀਂ ਲੈਣ ਦਿੱਤਾ ਜਾਂਦਾ ਸੀ ਕਿਉਂਕਿ ਬਾਅਦ ਦੇ ਵਿੱਚ ਸਮਾਜ ਹੈ ਜਿਹੜਾ ਕੁਝ ਇਸ ਤਰੀਕੇ ਦਾ ਸਿਸਟਮ ਉਸਨੇ ਸਥਾਪਿਤ ਕੀਤਾ ਹੋਇਆ ਹੈ ਕਿ ਜਿਸ ਦੀ ਵਜ੍ਹਾ ਕਰਕੇ ਧੀਆਂ ਦੇ ਮਾਪਿਆਂ ਨੂੰ ਕਈ ਥਾਵਾਂ ਦੇ ਉੱਤੇ ਝੁਕਣਾ ਪੈਂਦਾ ਸੀ, ਧੀਆਂ ਦੇ ਮਾਪਿਆਂ ਨੂੰ ਕਈ ਥਾਵਾਂ ਦੇ ਉੱਤੇ ਇਸ ਤਰੀਕੇ ਦੀ ਸਮਾਜਿਕ ਤੇ ਆਰਥਿਕ ਮਾਰ ਝੱਲਣੀ ਪੈਂਦੀ ਸੀ ਜਿਸ ਤੋਂ ਉਹ ਉੱਠ ਨਹੀਂ ਸਕਦੇ ਸਨ। ਇਹ ਵੱਡੀ ਵਜ੍ਹਾ ਸੀ ਇੱਕ ਧੀਆਂ ਨੂੰ ਨਾ ਜੰਮਣ ਦੀ, ਤੇ ਬੜਾ ਲੰਬਾ ਸਮਾਂ ਇੱਕ ਅਵੇਅਰਨੈਸ ਤੋਂ ਬਾਅਦ ਦੇ ਵਿੱਚ ਲੋਕ ਚਲੋ ਜਾਗਰੂਕ ਹੋਣੇ ਸ਼ੁਰੂ ਹੋਏ। ਪਰ ਧੀਆਂ ਦਾ ਜਿੱਥੇ ਇਸ ਕਾਰਨ ਕਰਕੇ ਕਤਲ ਕੀਤਾ ਜਾਂਦਾ ਸੀ, ਉੱਥੇ ਹੀ ਉਹਨੂੰ ਪੁੱਤ ਜਿਹੜੇ ਆਪਣੀ ਧਰਤੀ ਨੂੰ ਛੱਡ ਕੇ ਆਪਣੇ ਜੀਆਂ ਦੇ ਤਰਸੇਵੇਂ ਦੇ ਲਈ ਸਾਰੀ ਉਮਰ ਦੂਜੇ ਦੇਸ਼ ਦੇ ਵਿੱਚ, ਪੱਥਰਾਂ ਦੇ ਵਿੱਚ, ਪਹਾੜਾਂ ਦੇ ਵਿੱਚ, ਦੂਜੇ ਦੇਸ਼ ਦੀਆਂ ਔਖੀਆਂ ਸਥਿਤੀਆਂ ਦੇ ਵਿੱਚ ਕੰਮ ਕਰਨ ਦੇ ਲਈ ਮਜਬੂਰ ਹੋ ਜਾਂਦੇ ਸਨ, ਉਹਨਾਂ ਦਾ ਦੋਸ਼ੀ ਕੌਣ ਹੈ? ਇਸ ਬਾਰੇ ਵੀ ਅੱਜ ਅਸੀਂ ਗੱਲਬਾਤ ਖਾਸ ਤੌਰ ਦੇ ਉੱਤੇ ਕਰਾਂਗੇ। ਦੋਸਤੋ, ਅੱਜ ਜਦੋਂ ਬਹੁਤ ਸਾਰੇ ਲੋਕ ਆਪਣੀ ਧਰਤੀ ਨੂੰ ਛੱਡ ਕੇ ਦੂਜੇ ਦੇਸ਼ਾਂ ਦੇ ਵਿੱਚ ਕਾਮਯਾਬ ਹੋਣ ਦੇ ਲਈ, ਤਰੱਕੀ ਦੇ ਰਾਹ ਤੇ ਪੈਣ ਦੇ ਲਈ ਬਹੁਤ ਸਾਰੇ ਨਵੇਂ ਮਨਸੂਬੇ ਘੜ ਰਹੇ ਨੇ, ਨਵੇਂ ਰਾਹ ਬਣਾ ਕੇ ਉੱਥੇ ਜਾਣਾ ਚਾਹੁੰਦੇ ਨੇ। ਹਰ ਕੋਈ ਚਾਹੁੰਦਾ ਹੈ ਕਿ ਉਸ ਦਾ ਸਵੇਰੇ ਉੱਠਦਿਆਂ ਸਾਰ ਜਹਾਜ਼ ਦੀ ਬਾਰੀ ਨੂੰ ਹੱਥ ਪੈ ਜੇ ਤੇ ਉਹ ਦੂਜੇ ਦੇਸ਼ ਦੀ ਧਰਤੀ ਤੇ ਹੋਵੇ, ਬਰਫ਼ ਡਿੱਗਦੀ ਹੋਵੇ, ਉਸ ਦੇ ਵਿੱਚੋਂ ਫੋਟੋਆਂ ਖਿੱਚੇ ਤੇ ਆਪਣੇ ਪਿੰਡ ਵਾਲਿਆਂ ਨੂੰ ਭੇਜੇ ਤੇ ਪਿੰਡ ਵਾਲੇ ਉਸੇ ਤਰੀਕੇ ਦੇ ਨਾਲ ਉਸ ਦੀਆਂ ਫੋਟੋਆਂ ਨੂੰ ਵੇਖ ਕੇ ਸੜਨ, ਜਿਵੇਂ ਉਹ ਕਿਸੇ ਵੇਲੇ ਇਹ ਆਪਣੇ ਮਨ ਦੇ ਵਿੱਚ ਖਾਹਿਸ਼ਾਂ ਰੱਖਦਾ ਰਿਹਾ ਜਾਂ ਰੱਖਦੀ ਰਹੀ ਹੈ ਕਿ ਉਹ ਵੀ ਦੂਜੇ ਦੇਸ਼ ਦੀ ਦੂਜੀ ਧਰਤੀ ਦੇ ਵਿੱਚ ਜਾਵੇ।
ਤਾਂ ਇਸ ਦੇ ਪਿੱਛੇ ਕਾਰਨ ਕੀ ਨੇ, ਇਹ ਖਿੱਚ ਕੀ ਹੈ, ਇਹ ਸਾਨੂੰ ਸੋਚਣੀ ਪਵੇਗੀ। ਤਾਂ ਅੱਜ ਜਿਹੜਾ ਪਹਿਲੂ ਅਸੀਂ ਚੁਣਿਆ ਉਹ ਇਹ ਹੈ ਕਿ ਸਾਡੇ ਘਰਾਂ ਦੇ ਵਿੱਚ ਵਿਆਹਾਂ ਦੇ ਉੱਤੇ, ਭੋਗਾਂ ਦੇ ਉੱਤੇ ਹੋਣ ਵਾਲੇ ਖਰਚੇ ਤੇ ਉਸ ਤਰੀਕੇ ਦੀਆਂ ਉਹ ਸ਼ਰਤਾਂ ਜਿਹੜੀਆਂ ਸਮਾਜ ਨੇ ਲਾਗੂ ਕੀਤੀਆਂ ਹੋਈਆਂ ਨੇ, ਤੇ ਹਰ ਕੋਈ ਜੇਕਰ ਉਹਨਾਂ ਸ਼ਰਤਾਂ ਨੂੰ ਤੋੜਦਾ ਹੈ ਤਾਂ ਇੱਕ ਸਮਾਜਿਕ ਸ਼ਰਮਿੰਦਗੀ ਦਾ ਅਹਿਸਾਸ ਉਸ ਨੂੰ ਕਰਵਾਇਆ ਜਾਂਦਾ ਹੈ। ਇਹ ਸਾਰੀਆਂ ਚੀਜ਼ਾਂ ਰਲ ਕੇ ਸਾਡੇ ਬੱਚਿਆਂ ਨੂੰ ਮਜਬੂਰ ਕਰਦੀਆਂ ਨੇ ਕਿ ਉਹ ਦੂਜੇ ਦੇਸ਼ਾਂ ਦਾ, ਦੂਜੀ ਧਰਤੀ ਦਾ ਰਾਹ ਚੁਣਨ, ਉੱਥੇ ਜਾ ਕੇ ਉਸ ਧਰਤੀ ਤੋਂ ਕਮਾਈ ਕਰਨ, ਆਪਣੇ ਮਾਪਿਆਂ ਨੂੰ ਹੈ ਜਿਹੜਾ ਪੈਸਾ ਭੇਜਣ ਤੇ ਉਸ ਪੈਸੇ ਦੇ ਨਾਲ ਉਹ ਬਣੀ ਹੋਈ ਸਮਾਜਿਕ ਢਾਂਚੇ ਦੇ ਵਿੱਚ ਉਵੇਂ ਹੀ ਸਥਾਪਿਤ ਹੋਣ ਜਿਵੇਂ ਇਹ ਸਾਰੀ ਚੀਜ਼ ਸ਼ੁਰੂ ਤੋਂ ਰਵਾਇਤ ਦੇ ਤੌਰ ਦੇ ਉੱਤੇ ਚੱਲਦੀ ਆ ਰਹੀ ਹੈ। ਹੁੰਦਾ ਕੀ ਹੈ? ਹੁੰਦਾ ਇਹ ਹੈ ਸਾਡੇ ਆਮ ਕਿ ਤੁਸੀਂ ਵੇਖ ਕੇ ਵੇਖੋ ਆਪਣੇ ਆਂਢ ਗੁਆਂਢ ਦੇ ਵਿੱਚ, ਆਪਣੇ ਰਿਸ਼ਤੇਦਾਰੀਆਂ ਦੇ ਵਿੱਚ ਹਰ ਕਿਸੇ ਦਾ ਗੁਜ਼ਾਰਾ ਹੈ ਜਿਹੜਾ ਠੀਕ ਠਾਕ ਚੱਲ ਰਿਹਾ, ਉਹ ਆਪਣੀ ਜ਼ਿੰਦਗੀ ਹੈ ਜਿਹੜੀ ਠੀਕ ਠਾਕ ਬਤੀਤ ਕਰ ਰਿਹਾ। ਪਰ ਜਦੋਂ ਪ੍ਰੋਗਰਾਮ ਹੁੰਦੇ ਨੇ ਘਰਾਂ ਦੇ ਵਿੱਚ ਤਾਂ ਉੱਥੇ ਇਹ ਸਾਬਿਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਅਸੀਂ ਦੁਨੀਆ ਦੇ ਬੜੇ ਰਈਸ, ਬੜੇ ਅਮੀਰ ਆਦਮੀ ਹਾਂ। ਇਹ ਭੁਲੇਖਾ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਇਸੇ ਤਰੀਕੇ ਦੀਆਂ ਕੋਸ਼ਿਸ਼ਾਂ punjab ਦੇ ਵਿੱਚ ਲਗਾਤਾਰ ਹੁੰਦੀਆਂ ਰਹੀਆਂ ਨੇ, ਸਾਨੂੰ ਇਸ ਚੀਜ਼ ਤੋਂ ਇਨਕਾਰ ਨਹੀਂ ਕਰਨਾ ਚਾਹੀਦਾ। ਸਾਡੇ ਘਰਾਂ ਦੇ ਵਿੱਚ ਇਸੇ ਤਰੀਕੇ ਦੇ ਪ੍ਰੋਗਰਾਮਾਂ ਦੇ ਵਿੱਚ ਇਸ ਤਰੀਕੇ ਦੀਆਂ ਬੜੀਆਂ ਵੱਡੀਆਂ ਬਣਤਰਾਂ ਬਣਾ ਕੇ ਪੇਸ਼ ਕੀਤੀਆਂ ਜਾਂਦੀਆਂ ਨੇ, ਜਿਸ ਦੇ ਨਾਲ ਸਮਾਜ ਦੇ ਵਿੱਚ ਸਾਡੇ ਰਸੂਖ ਦਾ, ਸਾਡੀ ਜਿਹੜੀ ਹੈ ਸਥਾਪਤੀ ਦਾ ਪਤਾ ਲੱਗ ਸਕੇ। ਪਰ ਇਹ ਸਭ ਕੁਝ ਖੋਖਲਾ ਹੁੰਦਾ, ਦਿਖਾਵੇ ਦੇ ਲਈ ਹੁੰਦਾ, ਕਿਉਂਕਿ ਇਹ ਸਾਡੇ ਸਿਆਣੇ ਤਾਂ ਇਹ ਆਮ ਹੀ ਕਹਿੰਦੇ ਸੀ ਕਿ ਦਾਣਿਆਂ ਵਾਲੇ ਘਰ ਦਾ ਪਰਾਲੀ ਤੋਂ ਹੀ ਪਤਾ ਲੱਗ ਜਾਂਦਾ ਹੈ ਕਿ ਇਸ ਦੇ ਪੱਲੇ ਕੁਝ ਹੈ ਜਾਂ ਨਹੀਂ, ਇਸ ਦੇ ਘਰ ਕੁਝ ਹੈ ਜਾਂ ਨਹੀਂ। ਤਾਂ ਇਹ ਦਿਖਾਵਾ ਕਰਨ ਦੀ ਲੋੜ ਕਿਉਂ ਬਣ ਗਈ ਹੈ? ਹੁਣ ਤੁਸੀਂ ਵਿਆਹਾਂ ਦੀ ਗੱਲ ਕਰੀਏ ਤਾਂ ਵਿਆਹ ਤੋਂ ਪਹਿਲਾਂ ਸਾਡੇ ਸਿਸਟਮ ਦੇ ਵਿੱਚ ਵੀ ਹੁਣ ਇਹ ਆਮ ਹੀ ਹੋ ਗਿਆ ਕਿ ਰਿੰਗ ਸਰਮਨੀਜ਼ ਹੁੰਦੀਆਂ ਨੇ। ਹਾਲਾਂਕਿ ਸਾਡੇ ਕਲਚਰ ਦਾ, ਸਾਡੀ ਸੱਭਿਆਚਾਰ ਦਾ ਇਹ ਹਿੱਸਾ ਨਹੀਂ। ਸਾਡੇ ਸੱਭਿਆਚਾਰ ਦੇ ਵਿੱਚ ਕਿਤੇ ਵੀ ਨਹੀਂ ਇਹ ਕੀਤਾ ਜਾਂਦਾ ਸੀ ਕਿ ਇਸ ਤਰੀਕੇ ਦੀਆਂ ਰਿੰਗ ਸਰਮਨੀਜ਼ ਵਰਗੇ ਵਾਧੂ ਖਰਚੇ ਨੇ ਜਿਹੜੇ ਉਹ ਨੌਜਵਾਨਾਂ ਦੇ ਉੱਤੇ ਪਾ ਦਿੱਤੇ ਜਾਣ, ਕਿਉਂਕਿ ਇਹ ਆਫਟਰ ਆਲ ਇਹ ਸਾਰਾ ਭਾਰ ਹੈ ਜਿਹੜਾ ਇਹ ਬੱਚਿਆਂ ਦੇ ਉੱਤੇ ਹੀ ਪੈਣਾ ਕੱਲ੍ਹ ਨੂੰ, ਜਿਨ੍ਹਾਂ ਨੇ ਕਮਾਈ ਕਰਕੇ ਆਪਣੇ ਘਰਾਂ ਦੇ ਵਿੱਚ ਪੈਸਾ ਭੇਜਣਾ ਹੈ, ਤੇ ਇਹ ਉਹਨਾਂ ਦੇ ਉੱਤੇ ਹੀ ਸਾਰਾ ਦਬਾਅ ਤੇ ਦਾਰੋਮਦਾਰ ਲੱਦਿਆ ਜਾਣਾ ਹੈ। ਤਾਂ ਇਹ ਵਾਧੂ ਦੇ ਖਰਚੇ ਅਸੀਂ ਸਹੇੜ ਲੈਂਦੇ ਹਾਂ, ਬਹੁਤ ਸਾਰੇ ਜੀ ਉਹਨਾਂ ਰਿੰਗ ਸਰਮਨੀਜ਼ ਦੇ ਵਿੱਚ ਇਕੱਠੇ ਕਰਦੇ ਹਾਂ, ਤਾਂ ਉੱਥੇ ਫਾਲਤੂ ਦੀਆਂ ਮਿਲਣੀਆਂ ਕੀਤੀਆਂ ਜਾਂਦੀਆਂ ਨੇ। ਤਾਂ ਇਹ ਜਿੱਥੇ ਅਸੀਂ ਕਹਿੰਦੇ ਹਾਂ ਕਿ ਧੀਆਂ ਵਾਲਿਆਂ ਨੂੰ ਜ਼ਿਆਦਾ ਕੁਝ ਕਰਨਾ ਪੈਂਦਾ, ਤਾਂ ਇਹ ਸਾਰਾ ਅਸਰ ਹੈ ਜਿਹੜਾ ਪੁੱਤਰਾਂ 'ਤੇ ਹੀ ਪੈਂਦਾ, ਕਿਉਂਕਿ ਉਹਨਾਂ ਨੂੰ ਇਹ ਸਾਰਾ ਕੁਝ ਕਰਨ ਦੇ ਲਈ ਫਿਰ ਆਪਣੇ ਵਸੀਲੇ ਬਦਲਣੇ ਪੈਂਦੇ ਨੇ, ਉਹਨਾਂ ਨੂੰ ਮਜਬੂਰ ਹੋਣਾ ਪੈਂਦਾ। ਅਮਰੀਕਾ ਵਰਗੇ ਇਹ ਰਸਤਿਆਂ ਦੇ ਉੱਤੇ ਉਹਨਾਂ ਨੂੰ ਚੜ੍ਹਨਾ ਪੈਂਦਾ ਹੈ, ਜੋ ਕਿ ਅਸੀਂ ਅੱਜ ਗੱਲ ਕਰ ਰਹੇ ਹਾਂ ਕਿ trump ਦੇ ਵੱਲੋਂ ਲਗਾਤਾਰ ਨੌਜਵਾਨਾਂ ਨੂੰ ਹੈ ਜਿਹੜਾ ਬਾਹਰ ਤੋਂ ਇੱਧਰ ਵਾਲੇ ਪਾਸੇ ਵੱਲ ਭੇਜਿਆ ਜਾ ਰਿਹਾ ਹੈ ਤੇ ਉਹ ਨੌਜਵਾਨ ਮਜਬੂਰ ਹੋ ਕੇ ਉਹਨਾਂ ਦੇਸ਼ਾਂ ਤੋਂ ਹੁਣ ਆਪਣੇ ਦੇਸ਼ ਵਾਲੇ ਪਾਸੇ ਨੂੰ ਪਰਤ ਰਹੇ ਨੇ ਤੇ ਮਜਬੂਰੀਆਂ ਦੀ ਅਸੀਂ ਗੱਲ ਕਰ ਰਹੇ ਹਾਂ ਫਿਲਹਾਲ। ਤਾਂ ਜਿੱਥੇ ਵਿਆਹਾਂ ਦੇ ਵਿੱਚ ਵੱਡੇ ਖਰਚੇ ਕੀਤੇ ਜਾਂਦੇ ਨੇ, ਖਾਣ ਪੀਣ ਦੇ ਵਿੱਚ ਵੱਡੇ ਖਰਚੇ ਕੀਤੇ ਜਾਂਦੇ ਨੇ, ਉਹ ਖਾਣਾ ਪੀਣਾ ਸਾਡੇ ਵਿਆਹਾਂ ਦੇ ਵਿੱਚ ਦਿੱਤਾ ਜਾਂਦਾ ਹੈ ਅਨਸੀਜ਼ਨਲ, ਬੇਬਹਾਰਾ, ਬੇਮੌਸਮੀ, ਜਿਸ ਦੀ ਜ਼ਰੂਰਤ ਨਹੀਂ ਹੁੰਦੀ। ਤੁਸੀਂ ਆਮ ਹੀ ਵੇਖੋਗੇ ਕਿ ਸਿਆਲ ਦੇ, ਸਰਦੀਆਂ ਦੇ ਮੌਸਮਾਂ ਦੇ ਵਿੱਚ ਪੈਲਸਾਂ ਦੇ ਵਿੱਚ ਕਾਕਟੇਲ, ਮੌਕਟੇਲ, ਇਹ ਬਰਫੀਲੀਆਂ ਜਿਹੜੀਆਂ ਡਰਿੰਕਸ ਨੇ ਇਹ ਦਿੱਤੀਆਂ ਜਾਂਦੀਆਂ ਨੇ, ਆਈਸਕ੍ਰੀਮ ਵਰਗੀਆਂ ਚੀਜ਼ਾਂ ਦਿੱਤੀਆਂ ਜਾਂਦੀਆਂ ਨੇ। ਬਹੁਤੇ ਲੋਕ ਵਿਆਹ ਖਾਣ ਤੋਂ ਬਾਅਦ ਬਿਮਾਰ ਹੋ ਜਾਂਦੇ ਨੇ, ਤਾਂ ਉਸ ਤੋਂ ਬਾਅਦ ਦੇ ਵਿੱਚ ਇਹ ਸਾਰਾ ਪੈਸਾ ਹੈ ਜਿਹੜਾ ਉਹਨਾਂ ਦੇ ਇਲਾਜ ਦੇ ਵਿੱਚ ਲੱਗਦਾ ਹੈ ਤੇ ਇਹ ਆਮ ਹੋ ਗਿਆ ਹੁਣ ਕਿ ਲੋਕ ਵਿਆਹ ਖਾਣ ਤੋਂ ਬਾਅਦ ਦੇ ਵਿੱਚ ਬਿਮਾਰ ਹੋ ਜਾਂਦੇ ਨੇ, ਕਿਉਂਕਿ ਉੱਥੇ ਆਈਟਮਾਂ ਹੀ ਇੰਨੀਆਂ ਹੁੰਦੀਆਂ ਨੇ, ਲੋਕ ਆਪਣਾ ਢਿੱਡ ਹੈ ਜਿਹੜਾ ਆਪਣਾ ਨਹੀਂ ਸਮਝਦੇ, ਦੂਜੇ ਦੇ ਵਿਆਹ ਨੂੰ ਲੁੱਟਣ ਦੇ ਤਰੀਕੇ ਦੇ ਨਾਲ ਗਏ ਹੋਏ ਲੋਕ ਅਕਸਰ ਬਿਮਾਰ ਹੁੰਦੇ ਨੇ। ਪਰ ਇਹਨਾਂ ਵਿਆਹਾਂ ਦੇ ਉੱਤੇ ਇਹ ਸਾਰੇ ਖਰਚੇ ਨੇ ਜਿਹੜੇ ਘਟਾਏ ਜਾ ਸਕਦੇ ਨੇ। ਇਹਨਾਂ ਖਰਚਿਆਂ ਦੇ ਵਿੱਚ ਕਟੌਤੀ ਕਰਕੇ ਅਸੀਂ ਇੱਕ ਸਾਦੇ ਵਿਆਹ ਦਾ ਮਾਹੌਲ, ਸੋਹਣਾ ਮਾਹੌਲ ਹੈ ਜਿਹੜਾ ਉਹ ਸਿਰਜ ਸਕਦੇ ਹਾਂ। ਕਿਉਂਕਿ ਸਾਡੇ ਪਿਛੋਕੜ ਦੇ ਵਿੱਚ ਇਹ ਆਮ ਹੀ ਗੱਲ ਹੁੰਦੀ ਸੀ ਕਿ ਲੋਕ ਕਈ ਕਈ ਦਿਨ ਪਹਿਲਾਂ ਵਿਆਹ ਤੋਂ ਘਰਾਂ ਦੇ ਵਿੱਚ ਆਉਂਦੇ ਹੁੰਦੇ ਸਨ, ਜਦੋਂ ਸਵਾਰੀਆਂ ਨਹੀਂ ਹੁੰਦੀਆਂ ਸਨ, ਬੋਤਿਆਂ ਦੇ ਉੱਤੇ, ਘੋੜਿਆਂ ਦੇ ਉੱਤੇ ਬਰਾਤਾਂ ਜਾਂਦੀਆਂ ਸਨ, ਮੰਜਿਆਂ ਦੇ ਉੱਤੇ ਹੀ ਉਹਨਾਂ ਨੇ ਬਹਿਣਾ ਤੇ ਇਹ ਸਾਰਾ ਕੁਝ ਬੜਾ ਸਾਦਾ ਤਰੀਕਾ ਹੁੰਦਾ ਸੀ ਤੇ ਇਸ ਦੇ ਵਿੱਚ ਦਿਖਾਵਾ ਨਹੀਂ ਹੁੰਦਾ ਸੀ ਤੇ ਮੋਹ ਅਪਣੱਤ ਹੈ ਜਿਹੜੀ ਇਸ ਦੇ ਵਿੱਚ ਹੁਣ ਦੇ ਨਾਲੋਂ ਜ਼ਿਆਦਾ ਹੁੰਦੀ ਸੀ ਤੇ ਲੋਕੀ ਇੱਕ ਦੂਜੇ ਦੀ ਖਿੱਚ ਕਰਦੇ ਸੀ। ਕਈ ਕਈ ਦਿਨਾਂ ਤੱਕ ਲੋਕ ਜਾਂਦੇ ਨਹੀਂ ਸੀ ਹੁੰਦੇ ਤੇ ਨਾ ਹੀ ਉਹਨਾਂ ਨੂੰ ਜਾਣ ਦਿੱਤਾ ਜਾਂਦਾ ਸੀ। ਤਾਂ ਇਸ ਤਰੀਕੇ ਦੇ ਨਾਲ ਉਹ ਕਈ ਕਈ ਦਿਨ ਨੇ ਜਿਹੜੇ ਵਿਆਹ ਦੇ ਵਿੱਚ ਆ ਕੇ ਉੱਥੇ ਲਾ ਜਾਂਦੇ ਸੀ। ਪਰ ਅੱਜ ਕੱਲ੍ਹ ਦੇ ਵਿਆਹ ਜਿਹੜੇ ਨੇ ਉਹਨਾਂ ਦੇ ਵਿੱਚ ਮੋਹ, ਮੁਹੱਬਤ, ਰਿਸ਼ਤੇਦਾਰੀ ਹੈ ਜਿਹੜੀ ਉਹ ਘੱਟ ਗਈ ਹੈ, ਦਿਖਾਵਾ ਵੱਧਦਾ ਜਾ ਰਿਹਾ ਤੇ ਇਹ ਦਿਖਾਵਾ ਜਿਹੜਾ ਖਰਚੇ ਦਾ ਕਾਰਨ ਬਣਦਾ ਤੇ ਇਹ ਖਰਚਾ ਹੈ ਜਿਹੜਾ ਉਹਨਾਂ ਨੌਜਵਾਨਾਂ 'ਤੇ ਪੈਂਦਾ ਤੇ ਫਿਰ ਉਹਨਾਂ ਨੂੰ ਉਹਨਾਂ ਖਰਚਿਆਂ ਨੂੰ ਪੂਰੇ ਕਰਨ ਵਾਸਤੇ ਇਸ ਤਰੀਕੇ ਦੇ ਰਾਹ ਅਪਣਾਉਣੇ ਪੈਂਦੇ ਨੇ ਤੇ ਆਪਣੇ ਮਾਪਿਆਂ ਤੋਂ, ਆਪਣੀ ਧਰਤੀ ਤੋਂ ਦੂਰ ਰਹਿ ਕੇ ਉਹਨਾਂ ਨੂੰ ਮਜਬੂਰ ਹੋ ਕੇ ਕੰਮ ਕਰਨਾ ਪੈਂਦਾ ਹੈ। ਦੋਸਤੋ, ਭੋਗਾਂ ਦੇ ਉੱਤੇ ਵੀ ਸਾਡੇ ਸਮਾਜ ਦੇ ਵਿੱਚ ਘੱਟ ਖਰਚਾ ਨਹੀਂ ਕੀਤਾ ਜਾਂਦਾ। ਸਾਡੇ ਭੋਗਾਂ ਦੇ ਵਿੱਚ ਆਮ ਹੀ ਤੁਸੀਂ ਵੇਖਿਆ ਹੋਵੇਗਾ ਕਿ ਬਹੁਤ ਜ਼ਿਆਦਾ ਪਕਵਾਨ ਬਣਾਏ ਜਾਂਦੇ ਨੇ, ਬਹੁਤ ਜ਼ਿਆਦਾ ਦਿਖਾਵਾ ਜਿਹੜਾ ਕੀਤਾ ਜਾਂਦਾ ਹੈ ਤੇ ਪੰਗਤ ਦੀ ਇੱਕ ਰਸਮ ਹੈ ਜਿਹੜੀ ਗੁਰੂ ਸਾਹਿਬ ਤੋਂ ਸਾਨੂੰ ਮਿਲੀ ਹੋਈ ਹੈ ਸਿੱਖੀ ਦੇ ਸਿਧਾਂਤ ਦੇ ਅਨੁਸਾਰ, ਉਹ ਤੋੜ ਦਿੱਤੀ ਜਾਂਦੀ ਹੈ। ਬਹੁਤ ਸਾਰੇ ਲੋਕ ਤੁਸੀਂ ਵੇਖੋਗੇ ਕਿ ਭੋਗਾਂ ਦੇ ਵਿੱਚ ਹੱਥਾਂ ਦੇ ਵਿੱਚ ਪਲੇਟਾਂ ਫੜ ਕੇ ਟੈਂਟ ਦੇ ਵਿੱਚ ਖੜ੍ਹੇ ਹੋ ਕੇ ਹੀ ਰੋਟੀ ਖਾਂਦੇ ਨੇ।
ਪਰ ਜਿਹੜੀ ਪੰਗਤ ਦੀ ਰਸਮ ਸੀ ਉਹ ਇਹ ਕਹਿੰਦੀ ਸੀ ਕਿ ਲੰਗਰ ਦੇ ਵਿੱਚ ਜਦੋਂ ਲੰਗਰ ਵਰਤਾਇਆ ਜਾਣਾ ਹੈ ਤਾਂ ਪੰਗਤ ਦੇ ਵਿੱਚ ਬਿਠਾ ਕੇ ਸਾਰਿਆਂ ਨੂੰ ਬੜੇ ਸਹਿਜ ਤੇ ਸੁਭਾਅ ਦੇ ਵਿੱਚ ਉਹਨਾਂ ਨੂੰ ਇਹ ਲੰਗਰ ਹੈ ਜਿਹੜਾ ਵਰਤਾਇਆ ਜਾਂਦਾ ਹੈ। ਤੇ ਇਸ ਨੂੰ ਵਰਤਾਉਣ ਦਾ ਜਿੱਥੇ ਵੱਡਾ ਕਾਰਨ ਇਹ ਵੀ ਸੀ ਕਿ ਉਹਨਾਂ ਦੇ ਵਿੱਚ ਊਚ ਨੀਚ ਨਾ ਬਰਾਬਰੀ ਦਾ ਹਰ ਭਾਵ ਹੈ ਜਿਹੜਾ ਉਹ ਖਤਮ ਹੋ ਜਾਂਦਾ ਹੈ ਤੇ ਉਹ ਇੱਕ ਦੂਜੇ ਦੇ ਨਾਲ ਬਰਾਬਰੀ ਮਹਿਸੂਸ ਕਰਦੇ ਨੇ। ਇਹ ਸਾਰੀਆਂ ਚੀਜ਼ਾਂ ਕਿਵੇਂ ਟੁੱਟਦੀਆਂ ਜਾ ਰਹੀਆਂ ਨੇ, ਇਹ ਵੱਡੇ ਸੰਕਲਪ ਜੋ ਸਿਧਾਂਤ ਸਿੱਖੀ ਦੇ ਵਿੱਚ ਦਿੱਤੇ ਗਏ ਸਨ, ਕਿਸ ਤਰੀਕੇ ਦੇ ਨਾਲ ਅਸੀਂ ਉਹਨਾਂ ਤੋਂ ਦੂਰ ਹੁੰਦੇ ਜਾ ਰਹੇ ਹਾਂ, ਸਾਨੂੰ ਇਹ ਵੀ ਸੋਚਣਾ ਪਵੇਗਾ ਇਸ ਦਿਖਾਵੇ ਦੇ ਵਿੱਚ ਆ ਕੇ। ਇਸ ਤੋਂ ਅਗਲੀ ਗੱਲ ਹੈ ਕਿ ਜਿਵੇਂ ਅਸੀਂ ਇਸ ਦੇ ਨਾਲ ਜੋੜਿਆ ਸੀ ਕਿ ਧੀਆਂ ਨੂੰ ਲੋਕੀ ਇਸ ਕਰਕੇ ਜੰਮਣ ਨਹੀਂ ਸੀ ਦਿੰਦੇ, ਪਰ ਅਸੀਂ ਨਾਲ ਇਹ ਹਿਸਾਬ ਨਹੀਂ ਲਾਉਂਦੇ ਕਿ ਜੇਕਰ ਇਹ ਖਰਚੇ ਵੱਧਦੇ ਨੇ ਤਾਂ ਇਹ ਖਰਚੇ ਪੈਂਦੇ ਕਿਹਨਾਂ 'ਤੇ ਨੇ, ਇਹ ਘਰ ਦੇ ਕਮਾਉਣ ਵਾਲਿਆਂ 'ਤੇ ਪੈਂਦੇ ਨੇ, ਤਾਂ ਫਿਰ ਉਹ ਮਜਬੂਰ ਹੋ ਜਾਂਦੇ ਨੇ। ਤਾਂ ਬਾਕੀ ਦੀਆਂ ਸਥਿਤੀਆਂ ਤੁਹਾਡੇ ਸਾਹਮਣੇ ਨੇ, ਕਿਸ ਤਰੀਕੇ ਦੇ ਨਾਲ ਨੌਜਵਾਨ ਕਿੰਨੇ ਕਿੰਨੇ ਪੈਸੇ ਦਾ ਉਜਾੜਾ ਕਰਕੇ ਦੂਜੇ ਦੇਸ਼ਾਂ ਦੇ ਵਿੱਚੋਂ ਹੁਣ ਆਪਣੇ ਘਰਾਂ ਵਾਲੇ ਪਾਸੇ ਵੱਲ ਨੂੰ ਮਜਬੂਰਨ ਪਰਤ ਰਹੇ ਨੇ। ਤੇ ਸਵਾਲ ਉਹਨਾਂ ਦੇ ਵੱਡੇ ਅੱਗੇ ਇਹ ਵੀ ਨੇ ਕਿ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਉਹ ਕੀ ਕਰਨਗੇ, ਆਉਣ ਵਾਲੇ ਸਮੇਂ ਦੇ ਵਿੱਚ ਉਹ ਕੀ ਕਰਨਗੇ, ਕਿਸ ਤਰੀਕੇ ਦੇ ਨਾਲ ਹੋਏ ਇਸ ਉਜਾੜੇ ਨੂੰ ਹੈ ਜਿਹੜਾ ਉਹ ਬਰਦਾਸ਼ਤ ਕਰ ਸਕਣਗੇ, ਇਹ ਵੱਡੇ ਸਵਾਲ ਨੇ। ਤਾਂ ਜਦੋਂ ਅਸੀਂ ਹੁਣ ਗੱਲ ਕਰ ਰਹੇ ਸੀ ਕਿ ਇਹ ਖਰਚੇ ਵੱਧਦੇ ਕਿਵੇਂ ਨੇ, ਤਾਂ ਫਾਲਤੂ ਦੀਆਂ ਬਹੁਤ ਸਾਰੀਆਂ ਸਮਾਜ ਦੇ ਵਿੱਚ ਇਹ ਰੀਤੀ ਰਿਵਾਜ, ਇਹ ਰਸਮਾਂ ਇਸ ਤਰੀਕੇ ਦੇ ਨਾਲ ਬਣਾਈਆਂ ਗਈਆਂ ਨੇ। ਜਦੋਂ ਕੋਈ ਔਰਤ ਆਪਣੇ ਘਰ ਦੇ ਵਿੱਚ ਬੜੀ ਬਜ਼ੁਰਗ ਹੋ ਕੇ ਵੀ ਪੂਰੀ ਹੋ ਜਾਂਦੀ ਹੈ, ਜਿਸ ਘਰ ਦੇ ਲਈ ਉਹਨੇ ਪੂਰੀ ਜ਼ਿੰਦਗੀ ਕੰਮ ਕੀਤਾ ਹੁੰਦਾ ਹੈ, ਜਿਸ ਘਰ ਨੂੰ ਬਣਾਉਣ ਦੇ ਲਈ, ਜਿਸ ਘਰ ਨੂੰ ਸਵਾਰਨ ਦੇ ਲਈ ਸਾਰੀ ਉਮਰ ਉਸਨੇ ਮਿਹਨਤ ਮੁਸ਼ੱਕਤ ਕੀਤੀ ਹੁੰਦੀ ਹੈ, ਆਖਰੀ ਵੇਲੇ ਉਸ ਨੂੰ ਕੱਫਣ ਵੀ ਉਸ ਘਰ ਤੋਂ ਨਸੀਬ ਨਹੀਂ ਹੁੰਦਾ। ਇਹ ਸੱਚਾਈ ਹੈ ਸਾਡੀ ਤੇ ਇਹ ਪੰਜਾਬੀਆਂ ਦੇ ਮੱਥੇ ਦੇ ਉੱਤੇ ਇੱਕ ਵੱਡਾ ਕਲੰਕ ਹੈ, ਕਿਉਂਕਿ ਸਾਡੇ ਸਮਾਜ ਦੇ ਵਿੱਚ ਇਸ ਤਰੀਕੇ ਦੀ ਇਹ ਰੀਤ ਬਣਾਈ ਹੋਈ ਹੈ ਕਿ ਜਦੋਂ ਕੋਈ ਵੀ ਔਰਤ ਇਸ ਦੁਨੀਆ ਤੋਂ ਚਲੀ ਜਾਂਦੀ ਹੈ ਤਾਂ ਉਸ ਦਾ ਆਖਰੀ ਜਿਹੜਾ ਕੱਪੜਾ ਹੈ, ਕੱਫਣ ਹੈ, ਉਹ ਵੀ ਉਸਦੇ ਪੇਕੇ ਲੈ ਕੇ ਆਉਂਦੇ ਨੇ। ਇਹ ਸੋਚਣ ਦੀ ਗੱਲ ਹੈ ਕਿ ਜਿਸ ਘਰ ਨੂੰ ਉਸਨੇ ਬਣਾਇਆ, ਜਿਸ ਘਰ ਦੇ ਲਈ ਉਸਨੇ ਆਪਣੀ ਪੂਰੀ ਜ਼ਿੰਦਗੀ ਮਿਹਨਤ ਕੀਤੀ, ਕਈ ਤਰੀਕੇ ਦੇ ਆਨੇ ਬਾਨੇ ਕਰਕੇ ਇਹ ਸਾਰਾ ਕੁਝ ਹੈ ਜਿਹੜਾ ਤੀਲਾ ਤੀਲਾ ਕਰਕੇ ਜੋੜਿਆ, ਕਿ ਉਸ ਘਰ ਦੇ ਵਿੱਚੋਂ ਉਸ ਨੂੰ ਕੱਫਣ ਵੀ ਨਸੀਬ ਨਹੀਂ ਹੁੰਦਾ। ਤੇ ਇਸ ਤੋਂ ਅਗਲੀ ਗੱਲ, ਉਸ ਦੇ ਉੱਤੇ ਪੈਣ ਵਾਲਾ ਜਿਹੜਾ ਆਖਰੀ ਬਾਲਣ ਹੈ ਉਹ ਵੀ ਉਸ ਦੇ ਪੇਕਿਆਂ ਦੇ ਵੱਲੋਂ ਹੀ ਦਿੱਤਾ ਜਾਂਦਾ ਹੈ। ਤੇ ਹੋਰ ਵੀ ਇਸ ਦੇ ਨਾਲ ਅੱਜ ਦੇ ਸਮਾਜ ਦੇ ਵਿੱਚ ਬਹੁਤ ਸਾਰੇ ਲੋਕਾਂ ਦੇ ਵੱਲੋਂ ਉਸ ਵੇਲੇ ਕੋਈ ਨਾ ਕੋਈ ਟੂਮ ਪਾਈ ਜਾਂਦੀ ਹੈ, ਕੋਈ ਨਾ ਕੋਈ ਸੋਨੇ ਦੇ ਰੂਪ ਦੇ ਵਿੱਚ ਕੋਈ ਗਹਿਣਾ ਹੈ ਜਿਹੜਾ ਉਹ ਪਾਇਆ ਜਾਂਦਾ ਹੈ। ਪੱਗ ਦੀ ਰਸਮ ਕੀਤੀ ਜਾਂਦੀ ਹੈ। ਮਾਵਾਂ ਦੇ ਮਰਨ ਵੇਲੇ ਵੀ ਹੁਣ ਲੋਕੀ ਪੱਗਾਂ ਦੀ ਰਸਮ ਕਰਨ ਲੱਗ ਪਏ ਨੇ।
ਤਾਂ ਇਹ ਸਾਰਾ ਕੁਝ ਹੈ ਜਿਹੜਾ ਖਰਚਿਆਂ ਦੇ ਵਿੱਚ ਇਸ ਤਰੀਕੇ ਦੇ ਨਾਲ ਵਾਧਾ ਹੁੰਦਾ ਹੈ, ਪਰ ਸਭ ਕੁਝ ਫਜ਼ੂਲ ਹੈ, ਸਾਰਿਆਂ ਨੂੰ ਪਤਾ ਹੈ ਇਸ ਬਾਰੇ, ਪਰ ਲੋਕ ਬੋਲਣਾ ਨਹੀਂ ਚਾਹੁੰਦੇ, ਕਿਉਂਕਿ ਸਮਾਜ ਦੇ ਖਿਲਾਫ ਬੋਲਣਾ ਇਹ ਬੜਾ ਔਖਾ ਹੋ ਜਾਂਦਾ ਹੈ। ਜਦੋਂ ਅਸੀਂ ਉਸ ਸਮਾਜ ਦੇ ਵਿੱਚ ਹੀ ਜੀ ਰਹੀਏ ਤੇ ਉਸੇ ਨੂੰ ਹੀ, ਉਸ ਦੇ ਸਿਧਾਂਤਾਂ ਨੂੰ ਚੈਲੰਜ ਕਰਨਾ ਇਹ ਔਖਾ ਹੋ ਜਾਂਦਾ ਹੈ। ਪਰ ਇਹ ਫਾਲਤੂ ਦੀਆਂ ਬਣਾਈਆਂ ਰਸਮਾਂ ਰੀਤਾਂ ਨੂੰ ਤੋੜਨਾ ਚਾਹੀਦਾ ਹੈ। ਸਮਾਜ ਨੂੰ ਖੁਦ ਇਸ ਬਾਰੇ ਸੋਚਣਾ ਚਾਹੀਦਾ ਹੈ ਕਿ ਇਹ ਕਿਤੇ ਨਾ ਕਿਤੇ ਸਾਡੇ ਬੱਚਿਆਂ ਦੇ ਉੱਤੇ ਬੋਝ ਬਣ ਰਿਹਾ ਹੈ ਤੇ ਇਹਨਾਂ ਰੀਤਾਂ ਦੇ ਨਾਲ ਉਹ ਮਜਬੂਰ ਹੋ ਰਹੇ ਨੇ ਤੇ ਆਪਣੇ ਘਰਾਂ ਨੂੰ ਚਲਾਉਣ ਦੇ ਲਈ ਜਿੱਥੇ ਉਹ ਨਵੇਂ ਵਸੀਲੇ ਘੜ ਰਹੇ ਨੇ, ਤਾਂ ਇਹ ਦਿਖਾਵੇ ਦੀ ਇੱਕ ਜ਼ਿੰਦਗੀ ਜਿਉਣ ਦੇ ਲਈ ਵੀ ਉਹਨਾਂ ਨੂੰ ਹੋਰ ਜ਼ਿਆਦਾ ਮਿਹਨਤ ਤੇ ਮੁਸ਼ੱਕਤ ਕਰਨੀ ਪੈ ਰਹੀ ਹੈ। ਤਾਂ ਇਹ ਸਾਰੀਆਂ ਚੀਜ਼ਾਂ ਸਾਨੂੰ ਸੋਚਣੀਆਂ ਪੈਣਗੀਆਂ ਤੇ ਸਮਾਂ ਰਹਿੰਦਿਆਂ ਜੇਕਰ ਅਸੀਂ ਸੋਚੀਏ ਤਾਂ ਚੰਗਾ ਹੋਵੇਗਾ, ਕਿਉਂਕਿ ਨਹੀਂ ਤਾਂ ਬਹੁਤ ਸਾਰੀ ਨੌਜਵਾਨੀ ਹੈ ਜਿਹੜੀ ਇਹਨਾਂ ਖਰਚਿਆਂ ਦਾ ਭਾਰ ਢੋਣ ਦੇ ਲਈ ਇਹੋ ਜਿਹੇ ਔਖੇ ਸਫ਼ਰਾਂ 'ਤੇ, ਇਹੋ ਜਿਹੇ ਔਖੇ ਰਾਹਾਂ 'ਤੇ ਤੁਰੀ ਹੋਈ ਹੈ, ਜਿੱਥੋਂ ਪਤਾ ਨਹੀਂ ਉਹਨਾਂ ਨੇ ਜਿਉਂਦੇ ਵਾਪਸ ਆਉਣਾ ਵੀ ਹੈ ਕਿ ਨਹੀਂ, ਜਿੱਥੋਂ ਇਹ ਵੀ ਪਤਾ ਨਹੀਂ ਕਿ ਉਹਨਾਂ ਦੀਆਂ ਮਰੀਆਂ ਹੋਈਆਂ ਲਾਸ਼ਾਂ ਜਿਹੜੀਆਂ ਨੇ ਉਹ ਵੀ ਉਹਨਾਂ ਦੇ ਆਪਣਿਆਂ ਦੇ ਹਵਾਲੇ ਹੋਣਗੀਆਂ ਕਿ ਨਹੀਂ। ਉਹ ਇਸ ਤਰੀਕੇ ਦੇ ਖਤਰਨਾਕ ਰਸਤਿਆਂ ਦੇ ਉੱਤੇ ਤੁਰੇ ਹੋਏ ਨੇ। ਤਾਂ ਸਾਨੂੰ ਸਾਰਿਆਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਸਾਡੇ ਬੱਚੇ ਆਪਣੇ ਪਰਿਵਾਰਾਂ ਦੇ ਵਿੱਚ ਹੀ ਰਹਿਣ, ਆਪਣੇ ਪਰਿਵਾਰਾਂ ਦੇ ਨਾਲ ਦੁੱਖ ਸੁੱਖ ਸਾਂਝਾ ਕਰਨ, ਆਪਣੀਆਂ ਰਿਸ਼ਤੇਦਾਰੀਆਂ ਦੇ ਵਿੱਚ ਚੰਗੇ ਮੇਲ ਮਿਲਾਪ ਦੇ ਵਿੱਚ ਵਿਚਰਦਿਆਂ ਹੋਇਆਂ ਉਹ ਆਪਣੀ ਧਰਤੀ ਤੇ ਆਪਣੀ ਮਿੱਟੀ ਦੇ ਮੋਹ ਦੇ ਨਾਲ ਜੁੜੇ ਰਹਿਣ, ਨਾ ਕਿ ਅਸੀਂ ਉਹਨਾਂ ਨੂੰ ਸਿਰਫ ਵੀਡੀਓ ਕਾਲਸ ਦੇ ਰਾਹੀਂ ਹੀ ਵੇਖ ਸਕੀਏ। ਇਸ ਤਰੀਕੇ ਦੀਆਂ ਸ਼ਰਤਾਂ ਹੀ ਹੋਣ ਕਿ ਅਸੀਂ ਉਹਨਾਂ ਨੂੰ ਘੁੱਟ ਕੇ ਮਿਲ ਤਾਂ ਨਾ ਸਕੀਏ, ਪਰ ਵੀਡੀਓ ਕਾਲ ਦੇ ਉੱਤੇ ਵੇਖ ਕੇ ਇੱਕ ਪਾਸੇ ਤੋਂ ਦੂਜੇ ਪਾਸੇ ਵੱਲ ਤਰਸਦੇ ਰਹੀਏ। ਤਾਂ ਸਾਨੂੰ ਸਾਰਿਆਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਇਸ ਤਰੀਕੇ ਦੇ ਨਾਜਾਇਜ਼ ਖਰਚਿਆਂ ਨੂੰ ਬਦਲਣਾ ਚਾਹੀਦਾ ਹੈ ਤੇ ਸਮਾਜ ਦੇ ਵਿੱਚ ਨਵੀਂ ਪਿਰਤ, ਨਵੀਂ ਰੀਤ ਜਿਹੜੀ ਹੈ ਸ਼ੁਰੂ ਕਰਨੀ ਚਾਹੀਦੀ ਹੈ ਕਿ ਸਾਡੇ ਬੱਚਿਆਂ 'ਤੇ ਪੈਣ ਵਾਲਾ ਇਹ ਬੋਝ ਹੈ ਜਿਹੜਾ ਇਸ ਨੂੰ ਬੰਦ ਕੀਤਾ ਜਾਵੇ ਤੇ ਸਮਾਜ ਦੀਆਂ ਇਹ ਕੁਰੀਤੀਆਂ ਵੀ ਉਸੇ ਤਰੀਕੇ ਦੇ ਨਾਲ ਖਤਮ ਕੀਤੀਆਂ ਜਾਣ, ਜਿਵੇਂ ਸਿੱਖੀ ਸਿਧਾਂਤ ਨੇ ਬਹੁਤ ਸਾਰੀਆਂ ਕੁਰੀਤੀਆਂ ਨੂੰ ਖਤਮ ਕਰਕੇ ਇੱਕ ਨਵਾਂ ਫਲਸਫਾ, ਇੱਕ ਨਵਾਂ ਧਰਮ ਇਸ ਦੁਨੀਆ ਨੂੰ ਦਿੱਤਾ ਤੇ ਇੱਕ ਨਵੀਂ ਜੀਵਨ ਜਾਚ ਹੈ ਜਿਹੜੀ ਸਿਖਾਈ, ਜਿਸ ਦੇ ਨਾਲ ਇਨਸਾਨ ਆਪਣੀ ਚੰਗੀ ਜ਼ਿੰਦਗੀ ਗੁਜ਼ਾਰ ਸਕਦਾ ਹੈ। ਤਾਂ ਦੋਸਤੋ, ਇਸ live ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰ ਦਿਓ। ਤੁਸੀਂ ਆਪਣੀ ਕੀ ਰਾਏ ਰੱਖਦੇ ਹੋ ਇਸ ਦੇ ਉੱਤੇ? ਅਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਜੋੜ ਕੇ ਵੇਖਿਆ ਹੈ ਕਿ ਜਿੱਥੇ ਅਸੀਂ ਗੱਲ ਕਰ ਰਹੇ ਹਾਂ ਕਿ ਟਰੰਪ ਦੇ ਵੱਲੋਂ ਡਿਪੋਰਟ ਕੀਤਾ ਜਾ ਰਿਹਾ ਬਹੁਤ ਸਾਰੇ ਮੁੰਡਿਆਂ ਨੂੰ ਜੋ ਕਿ ਉੱਥੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਗਏ ਸਨ, ਪਰ ਉਹਨਾਂ ਨੂੰ ਉੱਥੇ ਭੇਜਣ ਦੇ ਪਿੱਛੇ ਵਾਲੇ ਇਹਨਾਂ ਕਾਰਨਾਂ ਦੇ ਉੱਤੇ ਅਸੀਂ ਕਿਉਂ ਨਹੀਂ ਗੱਲ ਕਰਦੇ? ਅਸੀਂ ਸਿਸਟਮ ਦੇ ਉੱਤੇ ਪਿਛਲੀ ਵੀਡੀਓ ਦੇ ਵਿੱਚ ਉਂਗਲ ਚੁੱਕੀ ਸੀ ਕਿ ਸਿਸਟਮ ਨੇ ਇਹਨਾਂ ਲੋਕਾਂ ਦੇ ਲਈ ਇੱਥੇ ਕੀ ਕੀਤਾ, ਇਹਨਾਂ ਲੋਕਾਂ ਵਾਸਤੇ ਇੱਥੇ ਉਸ ਤਰੀਕੇ ਦੀਆਂ ਸੁਖਾਵੀਆਂ ਚੀਜ਼ਾਂ ਪੈਦਾ ਨਹੀਂ ਕੀਤੀਆਂ ਜਿਸ ਦੇ ਨਾਲ ਇਹ ਆਪਣੀ ਧਰਤੀ ਦੇ ਉੱਤੇ ਕੋਈ ਕੰਮ ਕਰ ਸਕਦੇ। ਪਰ ਉਸ ਦੇ ਨਾਲ ਹੀ ਸਾਨੂੰ ਉਂਗਲ ਚੁੱਕਣੀ ਪਵੇਗੀ ਸਮਾਜ ਦੇ ਉਹਨਾਂ ਬਣਾਏ ਹੋਏ ਸਥਾਪਿਤ ਢਾਂਚਿਆਂ ਦੇ ਉੱਤੇ ਵੀ ਕਿ ਸਮਾਜ ਨੇ ਇਹ ਸਾਰੀਆਂ ਚੀਜ਼ਾਂ ਬਣਾਈਆਂ ਤਾਂ ਸਹੀ, ਪਰ ਇਹਨਾਂ ਦਾ ਮਤਲਬ ਤੇ ਮਕਸਦ ਕੀ ਸੀ, ਇਹ ਸੋਚਣਾ ਪਵੇਗਾ। ਵੱਧ ਤੋਂ ਵੱਧ ਵੀਡੀਓ ਨੂੰ ਤੁਸੀਂ ਸ਼ੇਅਰ ਕਰ ਦਿਓ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ, ਦੱਸਿਓ ਸਾਨੂੰ ਕਿ ਤੁਸੀਂ ਕੀ ਸੋਚਦੇ ਹੋ ਇਸ ਮਸਲੇ ਬਾਰੇ। ਬਹੁਤ ਸ਼ੁਕਰੀਆ ਤੁਹਾਡਾ ਇਸ live ਦੇ ਨਾਲ ਜੁੜਨ ਦੇ ਲਈ, ਬਹੁਤ ਬਹੁਤ ਧੰਨਵਾਦ।